ਇਸ ਵੇਲੇ ਸੈਕਟਰ ਉਣਹੱਤਰ ਵਾਰਡ ਨੰਬਰ ਉਨੱਤੀ 'ਚ ਖੜ੍ਹੇ ਹਾਂ। ਜਿੱਥੇ ਆਪਾਂ ਖੜ੍ਹੇ ਹਾਂ, ਇਹ ਰਸਤਾ ਸਿੱਧਾ ਜਾ ਕੇ ਮੇਨ ਰੋਡ ਨੂੰ ਲੱਗਣਾ। ਪਰ ਬੜੇ ਅਫਸੋਸ ਦੀ ਗੱਲ ਹੈ ਵੀ ਜਿਹੜਾ ਗਮਾਡਾ ਨੇ ਜਦੋਂ ਸੈਕਟਰ ਵਸਾਇਆ, ਜਿਹੜਾ ਉਹਦਾ ਮਾਸਟਰ ਪਲਾਨ ਸੀ, ਉਹਦੇ ਵਿੱਚ ਇਹ ਹੈ ਵੀ ਇਹ ਰਸਤੇ ਨੇ ਜਾ ਕੇ ਉੱਥੇ ਟੱਚ ਕਰਨਾ ਮੇਨ ਸੜਕ ਨੂੰ, ਅਤੇ ਉਹ ਤੋਂ ਬਾਅਦ ਲੋਕਾਂ ਨੇ ਇੱਥੋਂ ਦੀ ਆਉਣਾ ਜਾਣਾ। ਉਸ ਕਰਕੇ ਲੋਕਾਂ ਨੇ ਇੱਥੇ ਪਲਾਟ ਖਰੀਦੇ ਸੀ ਆ ਸਾਰੀ ਬੈਲਟ ਨੇ ਵੀ ਰਸਤਾ ਬੜਾ ਵਧੀਆ। ਪਰ ਤੀਹ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਗਮਾਡਾ ਅਜੇ ਤੱਕ ਓਰੀਜਨਲ ਰਸਤਾ ਸਾਨੂੰ ਨਹੀਂ ਦੇ ਸਕਿਆ। ਇੰਨੀਆਂ ਰਿਕੁਐਸਟਾਂ, ਇੰਨੀਆਂ ਬੇਨਤੀਆਂ ਹੋ ਚੁੱਕੀਆਂ ਵੀ ਗਮਾਡਾ ਦਫ਼ਤਰ ਦੇ ਵਿੱਚ ਜੇ ਉਹਨਾਂ ਨੇ ਸਾਡੇ ਲੈਟਰ ਸਾਂਭ ਕੇ ਰੱਖੇ ਹੋਣ ਤਾਂ ਦੋ ਤਿੰਨ ਫਾਈਲਾਂ ਬਣ ਗਈਆਂ ਹੋਣੀਆਂ। ਵੀਹ ਵੀਹ ਬੰਦੇ ਜਾ ਕੇ ਰੈਜ਼ੀਡੈਂਟਸ ਉਹਨਾਂ ਨੂੰ ਰਿਕੁਐਸਟਾਂ ਕਰ ਚੁੱਕੇ ਆ, ਹਰੇਕ ਸੀ ਏ ਨੂੰ, ਹਰੇਕ ਚੀਫ ਨੂੰ, ਹਰੇਕ ਸੈਕਟਰੀ ਨੂੰ ਗਮਾਡਾ ਦੇ ਨੂੰ, ਹਰੇਕ ਸੀ ਐਮ ਨੂੰ ਰਿਕੁਐਸਟ ਕਰ ਚੁੱਕੇ ਆ ਬੜੀ ਦੇਰ ਤੋਂ, ਪਰ ਇਹ ਰਸਤਾ ਗਮਾਡਾ ਸਾਨੂੰ ਨਹੀਂ ਦੇ ਰਿਹਾ। ਇਹਦੀ ਜਗ੍ਹਾ ਗਮਾਡਾ ਨੇ ਇੱਕ ਸਾਨੂੰ ਟੈਂਪਰੇਰੀ ਰਸਤਾ ਦਿੱਤਾ ਹੋਇਆ। ਉਸ ਰਸਤੇ ਨੂੰ ਜਦੋਂ ਐਂਟਰ ਕਰਦੇ ਆ, ਉਹ ਬੜਾ ਟੇਢਾ ਯੂ ਕੱਟ ਮਾਰ ਕੇ ਰਸਤਾ, ਉੱਥੇ ਕਿੰਨੇ ਹੀ ਐਕਸੀਡੈਂਟ ਹੋ ਗਏ, ਕਈ ਬੰਦੇ ਲੱਤਾਂ ਬਾਹਾਂ ਤੁੜਵਾ ਚੁੱਕੇ, ਈਵਨ ਇੱਕ ਦੋ ਬੰਦੇ ਦਾ ਵਿਚਾਰੇ ਰੱਬ ਨੂੰ ਪਿਆਰੇ ਵੀ ਹੋ ਗਏ ਉੱਥੇ ਐਕਸੀਡੈਂਟ ਹੋਣ ਨਾਲ। ਪਰ ਗਮਾਡਾ ਸਾਨੂੰ ਇਹ ਸਾਡਾ ਜਿਹੜਾ ਅਸਲ ਰਸਤਾ ਉਹ ਦੇ ਨਹੀਂ ਰਿਹਾ। ਬਹੁਤ ਪ੍ਰੋਬਲਮ ਹੈ ਸਾਰੇ ਪਾਸੇ। ਤੁਸੀਂ ਹੋਰ ਵੀ ਦੇਖੋ ਵੀ ਇਹ ਰਸਤਾ ਇੱਥੋਂ ਸਾਨੂੰ ਮਿਲ ਜਾਂਦਾ, ਲੋਕੀ ਕਿੰਨੇ ਸੌਖੇ ਹੁੰਦੇ ਨੇ, ਆਲੇ ਦੁਆਲੇ ਦੀ ਸਫਾਈ ਹੁੰਦੀ ਆ। ਤੁਸੀਂ ਦੇਖੋਗੇ ਆਲੇ ਦੁਆਲੇ ਕੈਮਰਾ ਘੁਮਾ ਕੇ ਨਾ, ਕਿੰਨੀ ਗਮਾਡਾ ਦੀ ਨਲਾਇਕੀ ਕਰਕੇ, ਇਹਦੇ ਵਿੱਚ ਸਿੱਧੀ ਸਿੱਧੀ ਗਮਾਡਾ ਦੀ ਨਲਾਇਕੀ ਹੈ, ਸਰਕਾਰਾਂ ਦੀ ਬਦਨਾਮੀ ਗਮਾਡਾ ਨੇ ਕਰਵਾਈ ਹੈ ਵੀ ਉਹ ਸਾਨੂੰ ਅਜੇ ਤੱਕ ਰਸਤਾ ਨਾ ਉਹਨਾਂ ਨੇ ਦਿੱਤਾ, ਨਾ ਦੇਣ ਜਾ ਰਹੇ ਆ। ਈਵਨ ਸਾਡੇ ਕਿਸੇ ਲੈਟਰ ਦਾ ਵੀਹ ਵੀਹ ਬੰਦੇ ਉੱਥੇ ਰਿਟਾਇਰਡ, ਕੋਈ ਕਰਨਲ, ਕੋਈ ਐਸਐਸਪੀ ਰਿਟਾਇਰ, ਕੋਈ ਜੱਜ ਰਿਟਾਇਰ, ਜਾ ਕੇ ਬੇਨਤੀਆਂ ਕਰ ਚੁੱਕੇ ਆ, ਪਰ ਗਮਾਡਾ ਤੋਂ ਜੋ ਸਿਸਟਮ ਹੈ, ਉਹਨਾਂ ਨੇ ਕੰਮ ਕੀ ਕਰਨਾ, ਸਾਡੇ ਕਿਸੇ ਪੱਤਰ ਦਾ ਉਹਨਾਂ ਨੇ ਅੱਜ ਤੱਕ ਜਵਾਬ ਨਹੀਂ ਦਿੱਤਾ।
ਹਲਕਾ ਵਿਧਾਇਕ ਨੂੰ ਮਿਲੇ?
ਹਲਕਾ ਵਿਧਾਇਕ ਨੂੰ ਬੜੀ ਵਾਰ ਮਿਲੇ ਆ। ਹਲਕਾ ਵਿਧਾਇਕ ਨੇ ਵੀ ਗਮਾਡਾ ਨੂੰ ਕਈ ਵਾਰ ਰਿਕੁਐਸਟ ਕਰ ਚੁੱਕੇ ਆ ਵੀ ਇਹਨਾਂ ਨੂੰ ਦਿਓ ਜੋ ਇਹਨਾਂ ਦਾ ਰਾਈਟ ਆ, ਪਰ ਗਮਾਡਾ ਬਿਲਕੁਲ ਇਸ ਗੱਲ ਨੂੰ ਲਾਈਟਲੀ ਲੈ ਰਿਹਾ। ਔਰ ਮੈਨੂੰ ਲੱਗਦਾ ਵੀ ਸਾਡੇ ਅੱਕੇ ਹੋਏ ਲੋਕਾਂ ਨੇ ਕਿਸੇ ਦਿਨ ਦੋ ਹਜ਼ਾਰ ਬੰਦੇ ਨੇ ਇਕੱਠੇ ਹੋ ਕੇ, ਜੇ ਗਮਾਡਾ ਨੇ ਸਾਡਾ ਨਾ ਕੰਮ ਕੀਤਾ, ਦਫ਼ਤਰ ਦਾ ਘਿਰਾਓ ਕਰਨਗੇ। ਨਾ ਕੋਈ ਅਫਸਰ ਇਹਨਾਂ ਦਾ ਉੱਤੇ ਚੜ੍ਹ ਸਕੂਗਾ ਆਪਣੇ ਏਸੀ ਦਫ਼ਤਰ 'ਚ ਬੈਠਣ ਲਈ, ਨਾ ਜਿਹੜਾ ਵੜ ਗਿਆ ਅੰਦਰ ਬਾਹਰ ਆ ਸਕੂਗਾ। ਇਹ ਗਮਾਡਾ ਨੂੰ ਸਾਡੀ ਮੇਰੇ ਵੱਲੋਂ ਇਹ ਚੇਤਾਵਨੀ ਆ ਕਿ ਹੁਣ ਵੀ ਇਹਦਾ ਕੋਈ ਨਾ ਕੋਈ ਉਹਦਾ ਫਰੂਟਫੁਲ ਹੱਲ ਕੱਢ ਕੇ ਸਾਨੂੰ ਸਾਡਾ ਰਸਤਾ ਦਿਓ।
ਮੇਰਾ ਨਾਂ ਜੀ ਕਰਨਲ ਜਸਵਿੰਦਰ ਸਿੰਘ ਬੈਂਸ ਹੈ।
ਅਸੀਂ ਇੱਥੇ ਪਿਛਲੇ ਵੀਹ ਬਾਈ ਸਾਲ ਤੋਂ ਰਹਿ ਰਹੇ ਹਾਂ ਅਤੇ ਜਦ ਦਾ ਮੈਂ ਇੱਥੇ ਰਹਿ ਰਿਹਾ ਉਸ ਦਾ ਇਹ ਰਸਤਾ ਸਾਨੂੰ ਇਸ ਤਰ੍ਹਾਂ ਹੀ ਮਿਲਿਆ, ਕਿਉਂਕਿ ਰਸਤੇ ਦੇ ਵਿੱਚ ਸਕੂਲ ਆਉਂਦਾ ਹੈ, ਸਕੂਲ ਕਰਕੇ ਉਹ ਸਕੂਲ ਨੂੰ ਉੱਥੋਂ ਸ਼ਿਫਟ ਨਹੀਂ ਕਰ ਰਹੇ, ਜਦੋਂ ਕਿ ਇੱਥੇ ਹਾਰਡਲੀ ਐਨੀ ਬੱਚੇ ਪੜ੍ਹਦੇ ਆ। ਉਹ ਵੀ ਬੱਚੇ ਆ ਜਿਹੜੇ ਆਪਣੇ ਮਾਈਗ੍ਰੇਂਟਸ ਆਏ ਹੋਏ, ਉਹਨਾਂ ਦੇ ਬੱਚੇ ਜ਼ਿਆਦਾ ਹੈ, ਹੋਰ ਕੋਈ ਨਹੀਂ ਇੱਥੇ ਆਉਂਦਾ। ਬਸ ਆਹ ਰਸਤਾ ਜੋ ਮੇਨ ਹੈ, ਹੁਣ ਸਾਨੂੰ ਜੇ ਜਾਣਾ ਪੈਂਦਾ ਈਵਨ ਬਾਜ਼ਾਰ ਨੂੰ ਇੱਥੋਂ ਨਿਕਲ ਸਕਦੇ, ਲੇਕਿਨ ਹੁਣ ਸਾਨੂੰ ਯੂ ਉਹ ਜਾਣਾ ਪੈਂਦਾ, ਫਿਰ ਯੂ ਟਰਨ ਲੈ ਕੇ ਫਿਰ ਵਾਪਸ ਜਾਣਾ ਪੈਂਦਾ, ਤਾਂ ਬਹੁਤ ਮੁਸ਼ਕਿਲ ਆ ਰਹੀ ਹੈ। ਬਹੁਤ ਵਾਰੀ ਬੇਨਤੀਆਂ ਕਰ ਚੁੱਕੇ ਹੈ, ਜਾ ਕੇ ਮਿਲ ਵੀ ਚੁੱਕੇ ਹੈ, ਲੇਕਿਨ ਕੋਈ I think ਸੁਣਵਾਈ ਨਹੀਂ ਹੋ ਰਹੀ। ਸਰਕਾਰ ਨੂੰ ਵੀ ਬਹੁਤ ਵਾਰੀ ਕਹਿ ਚੁੱਕੇ, ਪਰ ਸਰਕਾਰ ਵੀ ਮੈਨੂੰ ਲੱਗਦਾ ਇਹਨਾਂ ਨੂੰ ਕੋਈ ਕਹਿ ਨਹੀਂ ਰਹੀ ਗਮਾਡਾ ਨੂੰ। ਅਦਰਵਾਈਜ਼ ਗਮਾਡਾ ਦਾ ਕੰਮ ਹੈ ਕਿ ਪਹਿਲ ਜਲਦੀ ਤੋਂ ਜਲਦੀ ਇਹ ਕੰਮ ਕਰਨ।
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।